ਨਵੇਂ ਦਿਨ, ਨਵੀਂ ਸਵੇਰ 'ਚ। ਤੇ ਅੱਜ ਤਰੀਕ ਹੋ ਗਈ ਚੌਦਾਂ, ਆ ਚੌਦਾਂ ਪੰਦਰਾਂ ਪੰਦਰਾਂ ਹੋ ਗਈ। ਤੇ ਕਬੂਤਰ ਨੀਚੇ ਵਾਲੇ ਸਾਰੇ ਛੱਡੇ ਨੇ, ਉੱਪਰ ਵਾਲੇ ਅੱਜ ਛੱਡੇ ਨਹੀਂ। ਕੱਲ੍ਹ ਕਬੂਤਰ ਡਰ ਗਏ ਸੀ ਉੱਪਰ ਵਾਲੇ ਸਾਰੇ, ਤੇ ਦਾਣਾ ਨਹੀਂ ਪਾਇਆ, ਅਸੀਂ ਬੰਦ ਕਰਨੇ ਪੈ ਗਏ, ਪਾਣੀ ਵੀ ਨਹੀਂ ਪਿਲਾਏ ਬਨ। ਤੇ ਹੁਣ ਸਾਰੇ ਨੀਚੇ ਵਾਲੇ ਛੱਡੇ ਨੇ ਅੱਜ। ਲੜ ਗਏ ਦੋ ਚਾਰ ਕਬੂਤਰ, ਕੋਈ ਗੱਲ ਨਹੀਂ, ਪਰ ਠੀਕ ਉੱਡ ਰਹੇ ਨੇ। ਆਹ ਦੇਖੋ, ਹੈਗੇ ਨੇ ਤਕਰੀਬਨ ਅੜਤਾਲੀ ਕਬੂਤਰ। ਉਹ ਜਾ ਰਹੇ ਨੇ ਸਿੱਧੇ, ਸ਼ਾਇਦ ਉਹਨੂੰ ਦਿਖਣ ਲਾਈਟ ਉੱਪਰ। ਲੜ ਗਏ ਸੀਗੇ, ਲੜ ਕੇ ਨਿਕਲ ਕੇ ਚਲੇ ਗਏ। ਨੀਚੋਂ ਸਾਰੇ ਛੱਡਤੇ ਅੱਜ, ਕੋਈ ਨਹੀਂ ਰੋਕਿਆ। ਅੜਤਾਲੀ, ਹਾਂ ਅੜਤਾਲੀ ਕਬੂਤਰ ਨਹੀਂ, ਇੱਕ ਕਬੂਤਰੀ ਰੋਕੀ ਆ, ਇੱਕ ਕਬੂਤਰੀ ਰੋਕੀ ਆ ਬਦਾਮਣ, ਉਹ ਵਿਚਾਰੀ ਢਿੱਲੀ ਜਿਹੀ ਚੱਲਦੀ ਆ ਕਾਫੀ ਦਿਨ ਤੋਂ ਹੀ। ਬਾਕੀ ਸੰਤਾ ਅੜਤਾਲੀ ਅੜਤਾਲੀ ਕਬੂਤਰ, ਹਾਂ ਨੀਚੇ ਅੜਤਾਲੀ ਕਬੂਤਰ ਪੂਰੇ ਛੱਡਤੇ। ਪੰਜਾਹ ਕਬੂਤਰ ਹੈ। ਕੋਈ ਨਹੀਂ, ਅੱਜ ਨਾਲ ਦੇ ਲੱਭ ਰਹੇ ਨੇ ਉਹ ਵੀ। ਮੈਂ ਕਿਹਾ ਨਾਲ ਦੇ ਲੱਭ ਰਹੇ ਉਹ ਵੀ। ਇਹਦਾ ਝੁੰਡ ਜਿਹਾ ਹੁੰਦਾ ਸੀਗਾ, ਅੱਜ ਘੱਟ ਆ। ਜਾ ਰਹੇ ਨੇ ਜੀ, ਕਣੀਆਂ ਹੀ ਪੈਣ ਲੱਗ ਗਈਆਂ ਥੋੜ੍ਹੀਆਂ ਥੋੜ੍ਹੀਆਂ। ਚਲੋ ਕੋਈ ਨਹੀਂ। ਹਾਂ ਹਾਂ, ਐਨ ਹਵਾ ਦੇਖ ਕੇ ਗਏ ਨੇ। ਬਾਬਰਾ ਦੇਖ ਕਿੰਨਾ ਅੱਗੇ ਹੋਇਆ ਵਾ, ਦਿਖ ਰਹੇ ਨੇ, ਗਏ ਜੀ। ਨਿਗਾਹ ਰੱਖਦੇ ਹਾਂ ਥੋੜ੍ਹਾ, ਫਿਰ ਉਸ ਤੋਂ ਟਾਈਮ ਦੱਸਾਂਗੇ ਤੁਹਾਨੂੰ। ਹਜੇ ਤਾਂ ਦਿਖੇ ਨਹੀਂ ਹੈਗੇ, ਹਜੇ ਵੀ ਨਹੀਂ ਦਿਖੇ। ਨਹੀਂ, ਹਜੇ ਕਿਤੇ ਨਹੀਂ ਦਿਖਿਆ ਕਿਤੇ। ਉਹ ਸਾਹਮਣੇ ਬਿਲਡਿੰਗ, ਉੱਥੇ ਵੀ ਨਹੀਂ ਦਿਖੇ। ਲਓ ਹੁਣ ਟਾਈਮ ਲਾਉਂਦੇ ਹਾਂ ਜੀ, ਹੁਣ ਤਾਂ ਕਿਤੇ ਅੱਗੇ ਦਿਖੇ ਨਹੀਂ ਹੈਗੇ। ਟਾਈਮ ਲੱਗ ਗਿਆ ਨੌ ਚੁਤਾਲੀ 'ਤੇ। ਆਹ ਟਾਈਮਰ ਨਹੀਂ ਲੈ ਕੇ ਉੱਪਰ, ਨੌ ਚੁਤਾਲੀ 'ਤੇ ਟਾਈਮ ਲੱਗ ਗਿਆ।
ਗਏ ਹੋਏ ਨੇ ਜੀ ਅਜੇ ਤਾਂ ਕਿਤੇ ਨਹੀਂ। ਕਿਉਂ ਇੱਧਰ ਕਬੂਤਰ ਉੱਡ ਰਹੇ ਨੇ, ਇਹਨਾਂ 'ਚ ਲੜ ਗਏ ਸੀਗੇ, ਉਹ ਨਿਕਲ ਕੇ ਚਲੇ ਗਏ, ਤਕਰੀਬਨ ਸਾਰੇ ਹੀ ਚਲੇ ਗਏ। ਉਹ ਕੋਈ ਟੁੱਟ ਟੱਟ ਕੇ ਆਊਗਾ ਤੁਹਾਨੂੰ ਦਿਖਾਵਾਂਗੇ। ਹਾਲੇ ਤੱਕ ਤਾਂ ਕੋਈ ਆਇਆ ਨਹੀਂ। ਟਾਈਮ ਹੋ ਗਿਆ, ਦੋ ਮਿੰਟ ਹੋ ਗਏ ਜੀ, ਦੋ ਮਿੰਟ ਹੋ ਚੁੱਕੇ ਨੇ, ਹਾਲੇ ਤੱਕ ਤਾਂ ਕੋਈ ਟੁੱਟ ਕੇ ਆਇਆ ਨਹੀਂ। ਬਾਕੀ ਜਦੋਂ ਕੋਈ ਆਇਆ ਦਿਖਾਵਾਂਗੇ ਜ਼ਰੂਰ। ਆਪਾਂ ਨੌ ਚੁਤਾਲੀ ਦੇ ਟਾਈਮ ਲਾਇਆ ਸੀ, ਨੌ ਛਿਆਲੀ ਹੋ ਗਏ ਨੇ। ਉਹ ਆ ਗਏ ਜੀ ਕਬੂਤਰ ਸਾਹਮਣੇ। ਹਾਂ ਹਾਂ ਦਿਖ ਗਏ, ਦਿਖ ਗਏ। ਹਾਂ ਹਾਂ ਆ ਰਹੇ ਸਿੱਧੇ। ਹਾਂ ਹਾਂ ਦਿਖ ਗਏ, ਦਿਖ ਗਏ, ਸਿੱਧੇ ਆ ਗਏ। ਉਹ ਆ ਰਹੇ ਨੇ, ਆ ਗਏ। ਉਹ ਦੋ ਮਿੰਟ ਬਾਅਦ ਉੱਠਿਆ ਹੈਂ। ਮੈਂ ਨਾ ਟਾਈਮ ਲੇਟ ਲਾਇਆ ਸੀਗਾ ਵੈਸੇ, ਦੋ ਮਿੰਟ ਨੇ ਜਿਹੜਾ ਨੋਟ ਕਰਿਆ। ਵੱਧ ਤੋਂ ਵੱਧ ਢਾਈ ਮਿੰਟ ਹੋਣੇ, ਹੋਰ ਕਿੰਨੇ। ਇਕੱਠੇ ਆ ਗਏ ਤੇ ਦੇਖਦੇ ਹਾਂ ਥੋੜ੍ਹਾ ਜਿਹਾ। ਇੱਕੋ ਚਿੱਟਾ ਹੈ ਕਿਹਦੇ ਨਾਲ ਗਿਆ ਵਿੱਚ ਆ ਕੇ, ਉਹ ਭੱਜ ਗਿਆ ਪੂਰੇ ਵਾਲੇ, ਪੂਰੇ ਵਾਲੇ ਵਿੱਚ ਛੱਡੇ ਹੋਏ ਨੇ ਅੱਜ, ਸਾਰੇ ਹੀ ਛੱਡਤੇ ਸੀਗੇ। ਤਿੰਨ ਚਾਰ ਕਬੂਤਰ ਪੂਰੇ ਦੇ ਨੇ, ਪੰਜ ਮੇਰੇ ਖਿਆਲ 'ਚ, ਉਹ ਵੀ ਵਿੱਚ ਹੀ ਛੱਡਤੇ ਅੱਜ। ਉਹ ਮਾਰ ਗਿਆ ਮੈਸੀ ਹੱਥ, ਦੋਨੋਂ ਮੈਸੀ ਨਫਤੀ ਉਜਾਲ ਬੋਦੀਦਾਰ ਘਰ ਦੀ ਪਾਠਾ, ਹਾਲਾਂਕਿ ਉਹ ਪਰ ਕਰਦੀ ਪੂਰੀ ਹੈ। ਉਹ ਜਾ ਰਹੇ ਨੇ, ਹੋ ਗਏ ਸਿੱਧੇ, ਹੋ ਗਏ, ਹੋ ਗਏ, ਹੋ ਗਏ। ਕਬੂਤਰ ਉਹ ਨਾਰਦਾਨਾ ਚੌਂਕ ਦੀ ਟੈਂਕੀ ਤੋਂ ਹੋ ਕੇ ਇੱਧਰ ਹੋ ਗਏ ਸੀਗੇ। ਬਾਕੀ ਪੂਰੇ ਵਾਲੇ ਸ਼ਾਇਦ ਪੂਰੇ ਨੂੰ ਹੱਥ ਮਾਰ ਜਾਣ, ਉੱਧਰੋਂ ਅੱਗੇ ਹੋ ਗਏ। ਹਾਲੇ ਤੱਕ ਤਾਂ ਅੱਗੇ ਦਿਖੇ ਨਹੀਂ ਹੈਗੇ। ਐ ਨਾਰਦਾਨਾ ਉੱਧਰੋਂ ਟੈਂਕੀ ਨੂੰ ਸਿੱਧੀ ਹੋ ਗਏ ਸੀ ਇੱਧਰ ਨੂੰ ਲਾਹੌਰੀ ਗੇਟ ਵੱਲ ਨੂੰ। ਉਹ ਬਿਲਡਿੰਗ 'ਤੇ ਨਿਗਾਹ ਰੱਖੀ ਹੈ, ਹਾਲੇ ਤੱਕ ਦਿਖੇ ਨਹੀਂ ਉੱਥੇ। ਉਹ ਸੂਰਜ ਦੀ ਵੀ ਲਾਈਟ ਪੈ ਰਹੀ ਉੱਥੇ। ਆਏ ਤਾਂ ਨਹੀਂ ਕੋਈ ਟੁੱਟ ਕੇ?
ਪੂਰੇ ਵਾਲੇ ਮਾਰਨਗੇ ਹੱਥ ਬਸ, ਹੋਰ ਤਾਂ ਕੀ ਹੈ। ਉਹ ਕਬੂਤਰ ਕਿਹਦੇ ਆ ਗਏ? ਉਹ ਆਪਣੇ ਤਾਂ ਨਹੀਂ ਆ ਗਏ ਉਹਦੇ? ਆਹਾ, ਮੈਂ ਕਹਿੰਦਾ ਆ ਗਏ ਟੁੱਟ ਕੇ। ਆਹ ਦੇਖ, ਆਹ ਆ ਗਏ। ਉਹ ਤਾਂ ਜਾ ਰਹੇ ਨੇ। ਉਹ ਬਾਰਾਂ, ਦਸ ਬਾਰਾਂ ਕਬੂਤਰ ਨੇ ਉਹ। ਉਹ ਗਏ ਸਿੱਧੇ। ਟਾਈਮ ਨੋਟ ਕਰਿਆ ਆਪਾਂ ਨੇ, ਚਲੋ ਕੋਈ ਗੱਲ ਨਹੀਂ, ਟਾਈਮ ਨੂੰ ਕੀ ਆ ਹੁਣ। ਚਲੋ ਹੁਣ ਲਾ ਲੈਂਦੇ ਹਾਂ ਪੰਜਾਹ ਤੇ। अभी तक तो कोई आया नहीं जी, बाकी दिखाने हैं कोई टुट के आया। ਠੀਕ ਹੈ ਜੀ, ਰੋਕਣ ਲੱਗਿਆ ਮੈਂ ਕੈਮਰਾ। ਆ ਆ ਗਏ, ਸਿੱਧੇ ਆ ਗਏ ਜੀ। ਉਹ ਆ ਰਹੇ ਨੇ ਨਾਰਦਨ ਵਾਲੀ ਟੈਂਕੀ ਦੇ ਉੱਤੇ ਨੂੰ ਹੋ ਕੇ ਆ ਰਹੇ ਨੇ। ਆ ਗਏ, ਇਕੱਠੇ ਨੇ ਹਨਾ? ਹਾਂ, ਫਿਲਹਾਲ ਦੀ ਘੜੀ ਤਾਂ ਇਕੱਠੇ ਨੇ, ਕਿਤੇ ਪੂਰੇ ਵਾਲੇ ਪਰੇ ਨੂੰ ਹੱਥ ਮਾਰ ਗਏ ਤਾਂ ਬਲਾਸਟ ਹੋ ਜਾਣਗੇ। ਆ ਗਏ ਹੈਂ, ਕਬੂਤਰ ਘੱਟ ਨੇ। ਹਾਂ, ਘੱਟ ਨੇ ਕਬੂਤਰ, ਪੂਰੇ ਵਾਲੇ ਮਾਰ ਗਏ ਹੋਣੇ ਹੱਥ ਪੂਰੇ ਨੂੰ। ਘੱਟ ਨੇ ਕਬੂਤਰ ਹੈਗੇ ਨੇ ਤਕਰੀਬਨ ਛੇ ਸੱਤ ਕਬੂਤਰ ਘੱਟ ਹੋਣੇ। ਉਹ ਵੀ ਪੂਰੇ ਵਾਲੇ ਲੰਘ ਗਏ ਹੋਣੇ, ਘੱਟ ਨੇ। ਆ ਆ ਗਏ ਜ਼ਿਆਦਾ, ਦੋ ਚਾਰ। ਇਹ ਉਹੀ ਨੇ ਭਾਈ ਜਿਹੜੇ ਮੈਂ ਤੈਨੂੰ ਕਹਿ ਤੀ ਆਪਣੇ ਨੇ। ਤੈਨੇ ਕਿਹਾ ਨਹੀਂ। ਦੋ ਚਾਰ ਛੇ ਅੱਠ ਦਸ ਬਾਰਾਂ ਕਬੂਤਰ ਨੇ। ਇਹ ਇਹ ਉਹ ਮਾਰ ਕੇ ਹੁਣ ਇੱਧਰ ਨੂੰ ਹੱਥ ਕਾਲਾ ਇਸ ਤਰ੍ਹਾਂ, ਉਹ ਤਾਂ ਹੋ ਗਏ ਸਿੱਧੇ ਫਿਰ। ਉਹੀ ਨੇ ਬਾਰਾਂ ਕਬੂਤਰ ਘੱਟ ਨੇ। ਫੇਰ ਆ ਗਏ, ਉਹ ਵੀ ਚਲੇ ਗਏ। ਆ ਉਹ ਪੂਰੇ ਵਾਲੇ ਨੇ ਇੱਧਰ ਬਾਰਾਂ ਕਬੂਤਰਾਂ 'ਚ। ਇਹ ਮਾਰ ਗਏ ਉਹਨੇ ਹੱਥ ਪਿੱਛੇ। ਆ ਰਿਹਾ ਕੈਮਰੇ 'ਚ ਆ ਗਿਆ। ਹੋ ਗਏ ਇਕੱਠੇ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ। ਇੱਧਰ ਉਹ ਵੀ ਆ ਗਏ। ਰੋਕ ਲਾ ਹੱਥ ਥੋੜਾ। ਹੋ ਗਏ ਇਕੱਠੇ ਚੱਲ।
ਹੋ ਗਏ ਇਕੱਠੇ ਤਾਂ। ਆਹ ਟਾਵਰ ਦੇ ਉੱਪਰ ਨੂੰ ਦੇਖੇ ਜਾਣਗੇ, ਉਹੀ ਉਹ ਪੂਰੇ ਵਾਲੇ ਇੱਧਰ ਨੂੰ ਖਿੱਚੀ ਜਾਂਦੇ ਨੇ ਉੱਪਰ। ਚਲੋ ਕੋਈ ਨਹੀਂ, ਅੱਜ ਉੱਪਰਲੇ ਨਹੀਂ ਛੱਡੇ ਨਾਲ, ਕਿਉਂਕਿ ਕੱਲ੍ਹ ਕਬੂਤਰ ਡਰ ਗਏ ਸੀਗੇ, ਨੀਚੇ ਨੀਚੇ ਵਾਲੇ ਛੱਡਿਆ, ਉੱਪਰ ਵਾਲੇ ਬੰਦ ਪਏ ਨੇ। ਰਾਤ ਦਾਣੇ ਨਹੀਂ ਖਾਇਆ ਉਹਨਾਂ ਨੇ, ਪਾਣੀ ਪੀਤਾ। ਓਹੋ ਹੋ ਹੋ ਹੋ, ਤਾਂ ਲਾਂਗਾ ਡਾਰ ਜੀ ਬਣ ਗਈ, ਪਰ ਜਾ ਰਹੇ ਬਣ ਤਾਂ ਗਈ ਲਾਂਗਾ ਡਾਰ ਜੀ, ਪਰ ਚਲੇ ਗਏ ਇਕੱਠੇ ਨੇ ਹੁਣ ਤੱਕ ਤਾਂ। ਆਏ ਹੋਏ, ਉਹ ਪਰੇ ਹੱਥ ਮਾਰ ਕੇ ਰਿੱਕੀ ਅੱਠ ਦਸ ਕਬੂਤਰ ਵਾਲੇ, ਉਹ ਬਾਹਲੀ ਲੰਘ ਗਏ ਉਹ ਤਾਂ ਅੱਗੇ, ਮਾਰ ਗਿਆ ਹੱਥ ਕਬੂਤਰ ਅੱਗੇ। ਬਾਕੀ ਆ ਗਏ ਉੱਠ ਕੇ, ਉਹ ਪੂਰੇ ਵਾਲਿਆਂ ਕਰਕੇ ਫਰਕ ਤਾਂ ਪੈਂਦਾ ਹੀ ਆ ਬਾਈ। ਚਲੋ ਕੋਈ ਨਹੀਂ, ਤਾਂ ਉਡਾਣੇ ਸੀ ਅੱਜ। ਉਹ ਲੈ, ਉਹ ਕਿਹਦੀ ਟੁਕੜੀ ਆ ਗਈ ਅੱਗੇ, ਇੱਕ ਆ ਗਈ ਟੁਕੜੀ ਮੋਲੇ। ਅੱਛਾ ਵਾਹ, ਵਧੀਆ ਜਾ ਰਹੇ ਨੇ ਯਾਰ। ਦੇਖੋ ਜਿਹਨਾਂ ਦੀ ਕੱਲ੍ਹ ਸ਼ਰਤ ਸੀ ਮੋਲੇ, ਬਹੁਤ ਵਧੀਆ ਜਾ ਰਹੇ ਨੇ। ਦੇਖੋ ਆ ਜਾ ਰਹੇ ਨੇ, ਐਂ ਦੇਖੋ ਕਾਫੀ ਦੂਰ ਤੋਂ ਨੇ ਸਾਡੇ ਘਰ ਤੋਂ, ਤੇ ਬਹੁਤ ਸੋਹਣਾ ਜਾ ਰਹੇ ਨੇ। ਇਹ ਵੀ ਸ਼ੌਂਕ ਆ ਬਹੁਤ ਵਧੀਆ। ਹੂੰ ਇੱਕ ਉਹ ਕਬੂਤਰ ਰਲ ਗਏ ਮੈਨੂੰ ਲੱਗਦਾ, ਦਲੀਪ ਵੀਰ ਵਾਲੇ ਤਾਂ ਨਹੀਂ ਛੱਡੇ ਹੋਏ? ਹਾਂ ਲੱਗਦਾ ਮੈਨੂੰ ਸ਼ਾਇਦ ਦਲੀਪ ਵੀਰ ਵਾਲੇ ਲੜ ਗਏ ਆਪਣੇ ਵਾਲੇ 'ਚ। ਹਾਂ ਨਹੀਂ ਨਹੀਂ, ਆਹ ਤਾਂ ਮੋਲੇ ਗਏ ਨੇ, ਬਹੁਤ ਸੋਹਣੇ ਗਏ ਨੇ ਭਰਾ, ਬਹੁਤ ਵਧੀਆ। ਤਾਰੀਫ ਕਰਨੀ ਚਾਹੀਦੀ ਹੈ ਜਿਹਦੇ ਕਬੂਤਰ ਵਧੀਆ ਗਏ ਹੁਣ। ਅਸੀਂ ਵੀ ਕਾਫੀ ਤਾਰੀਫਾਂ ਕਰਨੀ ਸੀ ਕਾਫੀ ਜਣਿਆਂ ਦੀਆਂ, ਪਰ ਕਰੀਆਂ ਤਾਂ ਨਹੀਂ ਕਿਉਂਕਿ ਮੱਚ ਜਾਣਗੇ। ਚਲੋ ਕੋਈ ਨਹੀਂ, ਪਰ ਹੁਣ ਮੈਂ ਬੋਲਾਂਗਾ ਥੋੜ੍ਹਾ ਜਿਹਾ। ਜਿਹੜੀ ਹਨੀ ਸਨੀ ਉਹਨਾਂ ਦੀ ਸ਼ਰਤ ਉੜੀ ਆ, ਉਹ ਵਾਕਈ ਯਾਰ ਕਾਬਿਲੇ ਤਾਰੀਫ ਆ, ਬਹੁਤ ਵਧੀਆ ਉੜੀ ਆ ਸ਼ਰਤ ਉਹ। ਉਹ ਤਕਰੀਬਨ ਮੇਰੇ ਖਿਆਲ ਦੇ ਵਿੱਚ ਰਿਕਾਰਡ ਟੁੱਟਣਾ ਨਾਮੁਮਕਿਨ ਹੀ ਹੈ ਜੀ। ਰਿਕਾਰਡ ਬਣਿਆ ਨਹੀਂ, ਉਹ ਨਾ ਟੁੱਟਣ ਵਾਲਾ ਨਹੀਂ ਹੈਗਾ ਉਹ।
ਕੱਲ੍ਹ ਨੂੰ ਪਰਸੋਂ ਨੂੰ ਜਦੋਂ ਵੀ ਸਾਲ ਬਾਅਦ, ਦੋ ਸਾਲ ਬਾਅਦ, ਦਸ ਸਾਲ, ਕਿਸੇ ਦੇ ਪੰਜਾਹ ਕਬੂਤਰ ਚਾਹੇ ਵੀਹ ਮਿੰਟ ਮਾਰ ਦੇਣ, ਚਾਹੇ ਪੰਜਾਹ ਮਿੰਟ ਮਾਰ ਦੇਣ, ਚਾਹੇ ਤੀਹ ਮਿੰਟ ਮਾਰ ਦੇਣ, ਉਹ ਇੱਕ ਡਿਫਰੈਂਟ ਗੱਲ ਆ। ਪਰ ਜਿਹੜਾ ਕਬੂਤਰਾਂ ਨੇ ਪਲਟ ਕੇ ਦੁਬਾਰਾ ਟਾਈਮ ਮਾਰਿਆ ਸੇਮ ਤੇਰਾਂ ਮਿੰਟ, ਸਾਢੇ ਤੇਰਾਂ ਮਿੰਟ ਸੀਗੇ, ਉਸ ਤੋਂ ਬਾਅਦ ਦੁਬਾਰਾ ਫੇਰ ਚੌਦਾਂ ਮਿੰਟ ਪਲੱਸ ਸੀਗੇ, ਉਹ ਰਿਕਾਰਡ ਤੋੜਨਾ ਔਖਾ। ਅਸਲੀ ਰਿਕਾਰਡ ਉਹ ਆ ਵੀ ਡਬਲ ਟਾਈਮ ਮਾਰਿਆ ਕਬੂਤਰਾਂ ਨੇ। ਬਾਕੀ ਠੀਕ ਆ, ਮਿਹਨਤ ਆ ਭਰਾਵਾਂ ਦੀ, ਮੁਬਾਰਕਾਂ ਭਰਾਵਾਂ ਨੂੰ। ਕਾਫੀ ਦਿਨ ਤੋਂ ਇੱਛਾ ਹੀ ਸੀ ਬੋਲਣ ਦੀ, ਪਰ ਬੋਲ ਨਹੀਂ ਰਹੇ ਸੀਗੇ ਵੀ ਕਿਤੇ ਰਿਐਕਸ਼ਨ ਹੋਰ ਹੀ ਨਾ ਹੋ ਜੇ, ਹਨਾ। ਡਰ ਲੱਗਦਾ ਨਾ, ਡਰ ਇਸ ਗੱਲ ਤੋਂ ਨਹੀਂ ਲੱਗਦਾ ਵੀ ਆਪਾਂ ਡਰਦੇ ਹਾਂ, ਡਰ ਇਸ ਗੱਲ ਤੋਂ ਲੱਗਦਾ ਲੋਕਾਂ ਨੂੰ ਲੱਗਦਾ ਵੀ ਚਿੜ ਗਏ ਸਾਡੀ ਹਾਰ 'ਤੇ ਐਵੇਂ ਇਹ ਉਹ, ਹਨਾ। ਚਲੋ, ਪਰ ਆਪਾਂ ਨੂੰ ਕਿਸੇ ਦੀ ਕਿਸੇ ਦੀ ਨਹੀਂ, ਉਹਨਾਂ ਦੀ ਹਾਰ ਜਿੱਤਣਾ ਕੋਈ ਫਰਕ ਨਹੀਂ ਹੈਗਾ। ਠੀਕ ਹੈ ਜੀ। ਬਾਕੀ ਬਹੁਤ ਵਧੀਆ ਉੜੀ ਆ ਟੁਕੜੀ ਉਹ ਹਨੀ ਸਨੀ ਉਹਨਾਂ ਦੇ। ਅੱਜ ਹੁਣ ਮੋਲੇ ਗਏ ਨੇ, ਬਹੁਤ ਸੋਹਣੇ ਗਏ ਨੇ, ਤਾਰੀਫ ਕਰਨੀ ਚਾਹੀਦੀ ਹੈ ਜਿਹਦੇ ਵਧੀਆ ਉੜੇ ਨੇ। ਠੀਕ ਆ, ਉੜੇ ਨੇ। ਪਰਸੋਂ ਬਾਰਾਂ ਤਰੀਕ ਦੀ ਸਾਡੀ ਸ਼ਰਤ ਸੀ, ਲੱਕੀ ਦੇ ਕਬੂਤਰ ਬਹੁਤ ਵਧੀਆ ਗਏ ਨੇ, ਘਰੋਂ ਸੋਹਣਾ ਟਾਈਮ ਸੀਗਾ ਦਸ ਮਿੰਟ। ਸਾਡੇ ਵਾਲੇ ਵੀ ਵਧੀਆ ਗਏ, ਪਰ ਚਲੋ ਅਨਫੋਰਚੂਨੇਟਲੀ ਲੜ ਕੇ ਆ ਗਏ, ਟਾਈਮ ਤਾਂ ਓਵਰ ਕਰਤਾ ਸੀਗਾ, ਬਟ ਚਲੋ ਕਿਸਮਤ ਦੀਆਂ ਗੱਲਾਂ ਨੇ, ਹਨਾ। ਤਿਲਕਣਬਾਜੀ ਹੁੰਦੀ ਹੈ ਸ਼ਰਤ ਵਾਲੇ ਦਿਨ। ਬਾਕੀ ਸਵਾਦ ਇਸੀ ਗੱਲ ਦਾ ਆਉਂਦਾ ਵੀ ਜਿਸ ਦਿਨ ਸ਼ਰਤ ਹੋਵੇ ਉਸੇ ਦਿਨ ਕਬੂਤਰ ਟਾਈਮ ਲਾਉਣ। ਹੁਣ ਤਾਂ ਚਲੋ ਜਾਂਦੇ ਰਹਿੰਦੇ ਨੇ ਕਬੂਤਰ ਆਪਣੇ ਟੁੱਟੇ ਹੋਏ ਸੀਗੇ, ਫੇਰ ਚਲੇ ਮੇਰਾ ਤੀਹ ਬੱਤੀ ਕਬੂਤਰ ਸੀਗੇ। ਮੋਲੇ ਆ ਗਏ, ਰਿੱਕੀ ਦੇਖੀ ਆ, ਮੋਲੇ ਆ ਗਏ ਜੀ, ਆ ਦੇਖੋ ਆ ਗਏ ਮੋਲੇ। ਹਾਂ, ਕੱਲ੍ਹ ਸ਼ਰਤ ਸੀ ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਸੋਲਾਂ ਅਠਾਰਾਂ ਵੀਹ ਬਾਈ ਚੌਵੀ ਛੱਬੀ ਅਠਾਈ ਤੀਹ ਬੱਤੀ ਚੌਂਤੀ ਕਬੂਤਰ ਨੇ, ਬੱਤੀ ਬੱਤੀ ਕਬੂਤਰ ਨੇ। ਬਹੁਤ ਸੋਹਣੇ ਜਾ ਰਹੇ ਨੇ ਘਰ ਨੂੰ। ਹੋਰ ਤੋਂ ਵੀ ਆਪਣੇ ਕੋਲ ਵੀ ਡੇਢ ਕੁ ਮਿੰਟ ਹੋਈ ਗਿਆ ਤਕਰੀਬਨ, ਦੋ ਮਿੰਟ। ਬੜੀ ਵਧੀਆ ਟੁਕੜੀ ਆ, ਚਲੋ ਮਿਹਨਤ ਕਰੀ ਆ ਭਰਾਵਾਂ ਨੇ, ਮਿਹਨਤਾਂ ਦੇ ਫਲ ਨੇ। ਆਪਣੇ ਵਾਲੇ ਵੀ ਟੁੱਟ ਅੜ ਕੇ ਜੇ ਗਏ ਹੁਣ, ਉਹ ਥੋੜ੍ਹੇ ਉੱਧਰ ਨੂੰ ਭੱਜ ਗਏ ਸੀਗੇ, ਥੋੜ੍ਹੇ ਇੱਧਰ ਨੂੰ ਭੱਜ ਗਏ। ਬਾਕੀ ਬੰਨ੍ਹ ਕੇ ਟਾਈਮ ਲਾਉਣਾ ਬਾਕੀ ਮੁਸ਼ਕਿਲ ਆ, ਸ਼ਰਤ ਵਾਲੇ ਦਿਨ ਬੰਨ੍ਹ ਕੇ ਟਾਈਮ ਹੁੰਦਾ ਇੱਕ ਤਰ੍ਹਾਂ ਦਾ। ਅਤੇ ਜਿਹਦੀ ਟੁਕੜੀ ਟਾਈਮ ਮਾਰਦੀ ਆ ਯਾਰ, ਕਾਬਿਲੇ ਤਾਰੀਫ ਆ, ਕਿਸੇ ਮਰਜ਼ੀ ਦੀ ਹੋਵੇ, ਮਿਹਨਤ ਨਾਲ ਮਾਰਦੀ ਆ। ਠੀਕ ਹੈ ਜੀ। ਬਾਕੀ ਠੀਕ ਆ ਵਾ, ਜਿਵੇਂ ਚੱਲ ਰਿਹਾ ਜਿਵੇਂ ਦੁਨੀਆਦਾਰੀ 'ਚ ਠੀਕ ਆ। ਓਕੇ ਜੀ, ਵੀਡੀਓ ਬੰਦ ਕਰਨ ਲੱਗਿਆ, ਦੁਬਾਰਾ ਦਿਖਾਉਂਦੇ ਹਾਂ ਇਕੱਠੇ ਕਰਕੇ ਕਬੂਤਰ। ਹੁਣ ਹੋਏ ਨੇ ਜੀ ਇਕੱਠੇ, ਉਡਾਉਣ ਲੱਗਿਆ, ਪਤਾ ਲਾਂਗੇ ਕਬੂਤਰ। ਕਬੂਤਰ ਆਏ ਸੀ ਲੜ ਲੁੜ ਕੇ ਵਿੱਚ, ਇਸ ਕਰਕੇ ਰੋਕ ਕੇ ਕਾਫੀ ਦੇਰ ਗੇੜੇ ਲਾ ਲਏ ਸੀਗੇ।
ਓਏ ਹੋਏ, ਉਹ ਕੁਲੀ ਕਮੀ ਕਰ ਰਿਹਾ ਉਹੀ ਜਿਹਦੇ ਡੋਰ ਭੱਜੀ ਹੋਈ ਹੈ। ਨਫਤੀ ਭੱਜ ਲਈ ਪੂਰੇ ਵਾਲੀ ਪੂਰੇ ਨੂੰ। ਉਹ ਲੈ, ਇਹ ਤਾਂ ਲੜ ਜਾਣਗੇ, ਲੜਾਈ ਦਿੱਤੇ ਨਾ ਨਾਲੇ ਕਰਕੇ। ਚਲੋ ਬਸ ਠੀਕ ਹੈ ਜੀ, ਹੁਣ ਸਾਢੇ ਦਸ ਹੋ ਗਏ ਤਕਰੀਬਨ, ਹੁਣ ਕਰਾਂਗੇ ਬੰਦ ਇਹਨਾਂ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਕੱਲ੍ਹ ਨੂੰ ਫੇਰ ਦਿਖਾਵਾਂਗੇ ਆਪਣਾ ਸ਼ੌਂਕ, ਜੇ ਛੱਡੇ ਤਾਂ, ਜੇ ਰਹੇ ਉਰੇ ਤਾਂ। ਓਕੇ ਜੀ, ਲੜ ਕੇ ਕਬੂਤਰ ਫਿਰ ਲੈ। ਹਮ, ਚਲੋ ਰੋਕਦਾ ਜੀ ਵੀਡੀਓ। ਓਕੇ ਜੀ, bye, thank you for watch. Like share ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰੋ ਚੈਨਲ ਨੂੰ।